ਨਮਸਕਾਰ, ਸਤਿ ਸ੍ਰੀ ਅਕਾਲ। ਮੁੱਦੇ ਦੀ ਗੱਲ ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ। ਅੱਜ ਦਾ ਜਿਹੜਾ ਮੁੱਦਾ ਹੈ ਬੜਾ ਗੰਭੀਰ ਹੈ। ਅੱਛਾ, ਸੋਚੋ ਕਿ ਜਦੋਂ ਵੀ ਆਪਾਂ ਪੰਜਾਬ ਦਾ ਨਾਮ ਲੈਂਦੇ ਹਾਂ ਜਾਂ ਅੱਖਾਂ ਬੰਦ ਕਰਕੇ ਸੋਚਦੇ ਹਾਂ ਪੰਜਾਬ ਦੇ ਬਾਰੇ, ਤਾਂ ਪਹਿਲੀ ਤਸਵੀਰ ਸਭ ਦੇ ਮਨ ਦੇ ਵਿੱਚ ਕਿਹੜੀ ਆਉਂਦੀ ਹੈ? ਪੰਜਾਬ ਦੇ ਦਰਿਆ, ਸਵੱਛ ਪਾਣੀ, ਪੰਜਾਬ ਦੇ ਜੰਗਲ, ਪੰਜਾਬ ਦੇ ਸਰੋਂ ਦੇ ਫੁੱਲਾਂ ਨਾਲ ਲੱਦੇ ਖੇਤ ਤੇ ਬੋਹੜਾਂ ਦੀ ਠੰਡੀ ਠੰਡੀ ਹਵਾ। ਇਹੀ ਕੁਝ ਤਸਵੀਰਾਂ ਸਾਡੇ ਦਿਮਾਗ ਦੇ ਵਿੱਚ ਆਉਂਦੀਆਂ ਨੇ, ਸਾਡੀ ਕਲਪਨਾ ਦੇ ਵਿੱਚ ਆਉਂਦੀਆਂ ਨੇ। ਪਰ ਹੁਣ ਇਹ ਕਲਪਨਾ ਕਲਪਨਾ ਹੀ ਰਹਿ ਗਈ ਹੈ, ਕਿਉਂਕਿ ਪੰਜਾਬ ਦੇ ਵਿੱਚ ਹੁਣ ਐਜਾ ਪਰਿਦ੍ਰਿਸ਼ ਕੁਝ ਵੀ ਨਹੀਂ ਹੈ। ਬੀਤੇ ਦਿਨੀ ngt ਨੇ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਪੰਜਾਬ ਸਰਕਾਰ ਦੇ ਉੱਪਰ ਜਿਹੜਾ ਹੈ ਇੱਕ ਹਜ਼ਾਰ ਬਾਹਠ ਕਰੋੜ ਰੁਪਏ ਦਾ ਜਿਹੜਾ ਹੈ ਜੁਰਮਾਨਾ ਲਾਇਆ। ਦਰਅਸਲ ਇਹ ਜੁਰਮਾਨਾ ਪੰਜਾਬ ਸਰਕਾਰ ਦੇ ਉੱਪਰ ਨਹੀਂ ਹੈ, ਇਹ ਸਾਡੇ ਸਮਸਤ ਪੰਜਾਬੀਆਂ ਦੇ ਉੱਪਰ ਹੈ। ਔਰ ਇਹ ਜੁਰਮਾਨਾ ਕਿਸ ਦੇ ਲਈ ਹੈ? ਕਿ ਅਸੀਂ ਪੰਜਾਬ ਦੀ ਜਿਹੜੀ ਗ੍ਰੀਨਰੀ ਹੈ, ਸਾਡਾ ਜਿਹੜਾ ਪੰਜਾਬ ਦਾ ਚੌਗਿਰਦਾ ਹੈ, ਉਹ ਅਸੀਂ ਦੂਸ਼ਿਤ ਕਰਤਾ, ਅਸੀਂ ਉਹਨੂੰ ਸੰਭਾਲਿਆ ਹੀ ਨਹੀਂ। ਸਿਰਫ ਦਸ ਹਜ਼ਾਰ ਬਾਹਠ ਕਰੋੜ ਨਹੀਂ, ਪਿਛਲੀਆਂ ਸਰਕਾਰਾਂ ਦੇ ਸਮੇਂ ਵੀ ਦੋ ਹਜ਼ਾਰ ਕਰੋੜ ਜਿਹੜਾ ਹੈ ਜੁਰਮਾਨਾ ngt ਦੇ ਵੱਲੋਂ ਲਗਾਇਆ ਗਿਆ ਸੀ, ਤੇ ਯਾਨੀ ਕਿ ਟੋਟਲ ਤਿੰਨ ਹਜ਼ਾਰ ਬਾਹਠ ਕਰੋੜ ਰੁਪਏ ਦਾ ਜਿਹੜਾ ਜੁਰਮਾਨਾ ਆ ਉਹ ਸਾਡੇ ਪੰਜਾਬੀਆਂ ਦੇ ਸਿਰ ਉੱਪਰ ਹੈ, ਕਿਉਂਕਿ ਸਰਕਾਰ ਤਾਂ ਇਹ ਜੁਰਮਾਨਾ ਭਰੇਗੀ ਨਹੀਂ ਆਪਣੀ ਜੇਬ ਦੇ ਵਿੱਚੋਂ। ਕੋਈ ਵੀ ਅਧਿਕਾਰੀ, ਕੋਈ ਵੀ ਅਫਸਰ ਇਹ ਜੁਰਮਾਨਾ ਨਹੀਂ ਭਰਨਗੇ, ਜੁਰਮਾਨਾ ਸਾਨੂੰ ਭਰਨਾ ਪਵੇਗਾ। ਹੁਣ ਸੋਚੀਏ ਕਿ ਪੰਜਾਬ ਦੀ ਐਡੀ ਹਾਲਤ ਗੰਦੀ ਅਸੀਂ ਕਿਵੇਂ ਕਰ ਦਿੱਤੀ। ਇੱਕ ਸਾਫ਼ ਸੁਥਰਾ ਸੂਬਾ, ਇੱਕ ਸਵੱਛ ਪਾਣੀਆਂ ਵਾਲਾ ਸੂਬਾ ਕਿਵੇਂ ਸਾਰਾ ਕੁਝ ਵਿਗੜ ਗਿਆ ਸੀ, ਇਹਦੇ ਉੱਪਰ ਦੇਖੀਏ। ਛੋਟੀ ਜਿਹੀ ਉਦਾਹਰਨ, ਲੁਧਿਆਣੇ ਦਾ ਬੁੱਢਾ ਦਰਿਆ, ਜਿਹਨੂੰ ਬੁੱਢਾ ਨਾਲਾ ਕਿਹਾ ਜਾਣ ਲੱਗਾ, ਜਿਹਦੇ ਚ ਗੰਦਾ ਕਾਲਾ ਪਾਣੀ, ਮਲ ਤਿਆਗ, ਫੈਕਟਰੀਆਂ ਦਾ ਦੂਸ਼ਿਤ ਪਾਣੀ, ਕੂੜਾ ਕਰਕਟ, ਕਚਰਾ, ਇਹ ਸਭ ਹੈ। ਕੇਵਲ ਵਰਤਮਾਨ ਸਰਕਾਰ ਦਾ ਦੋਸ਼ ਨਹੀਂ, ਪਿਛਲੇ ਜਿਹੜੀ ਸਰਕਾਰਾਂ ਰਹੀਆਂ ਨੇ ਉਹਨਾਂ ਦਾ ਵੀ ਦੋਸ਼ ਹੈ ਕਿ ਹੁਣ ਤੱਕ ਉਹ ਇਹ ਇੱਕ ਛੋਟਾ ਜਿਹਾ ਜਿਹੜਾ ਬੁੱਢਾ ਦਰਿਆ, ਜਿਹਨੂੰ ਹੁਣ ਬੁੱਢਾ ਨਾਲਾ ਕਹਿੰਦੇ ਆ, ਅਸੀਂ ਉਹ ਸਾਫ਼ ਨਹੀਂ ਕਰ ਸਕੇ।
ਬੀਤੇ ਦਿਨੀ ਲੁਧਿਆਣਾ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਗੋਗੀ ਜੀ, ਉਹਨਾਂ ਨੇ ਉੱਥੇ ਲਗਾਇਆ ਨੀਂਹ ਪੱਥਰ ਆਪਦੇ ਹੱਥਾਂ ਨਾਲ ਤੋੜਿਆ ਕਿ ਭਾਈ ਸਾਡੀ ਸਰਕਾਰ ਨੇ, ਸਾਡੇ ਅਧਿਕਾਰੀਆਂ ਨੇ ਇੱਕ ਨਾਲਾ ਸਾਫ਼ ਨਹੀਂ ਕੀਤਾ, ਫਿਰ ਨੀਂਹ ਪੱਥਰ ਰੱਖਣ ਦਾ ਕੀ ਕੰਮ? ਉਹੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹਨੇ ਸੰਤ ਬਲਵੀਰ ਸਿੰਘ sichewal ਜੀ ਨੂੰ ਪੰਜਾਬ ਵੱਲੋਂ ਰਾਜ ਸਭਾ ਸੰਸਦ ਚੁਣਿਆ, ਬੜੀ ਵੱਡੀ ਗੱਲ ਹੈ। ਉਹੀ sichewal ਜੀ ਜਿਨ੍ਹਾਂ ਨੇ ਆਪਦੇ ਨਿੱਜੀ ਪ੍ਰੈਸਾਂ ਦੇ ਨਾਲ ਲੋਕਾਂ ਦਾ ਸਹਾਰਾ ਲੈ ਕੇ ਕਾਲੀ ਵੇਈ ਨੂੰ ਸਵੱਛ ਕਰ ਦਿੱਤਾ ਔਰ ਭਗਵੰਤ ਮਾਨ ਜੀ ਉੱਥੇ ਜਾ ਕੇ ਪਾਣੀ ਵੀ ਪੀ ਕੇ ਆਏ ਸੀ। ਫਿਰ ਇਹ ਨੌਬਤ ਕਿਉਂ ਹੈ ਕਿ ngt ਨੂੰ ਜਿਹੜਾ ਹੈ ਉਹ ਸਾਨੂੰ ਜੁਰਮਾਨਾ ਲਾਉਣਾ ਪਿਆ? ਪੰਜਾਬ ਦੇ ਪਾਣੀਆਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਮਾਲਵੇ ਦਾ ਪਾਣੀ ਸਾਰਾ ਦੂਸ਼ਿਤ ਹੋ ਚੁੱਕਾ ਹੈ, ਪੀਣਯੋਗ ਪਾਣੀ ਨਹੀਂ, ਉਹਦੇ ਵਿੱਚ ਸ਼ੋਰਾ ਕਿੰਨਾ ਹੈ, ਯੂਰੇਨੀਅਮ ਵਰਗੇ ਤੱਤ ਉਸ 'ਚ ਮਿਲ ਰਹੇ ਨੇ। ਪਿੰਡਾਂ ਦੇ ਪਿੰਡ ਭੂਮੀਆਂ ਨੂੰ ਕੈਂਸਰ ਹੋ ਰਿਹਾ, ਲੋਕਾਂ ਨੂੰ ਕੈਂਸਰ ਹੋ ਰਿਹਾ। ਇੱਕ ਖਬਰ ਆਈ ਸੀ, ਅਸੀਂ ਉਹ ਪਹਿਲਾਂ ਵੀ ਮੁੱਦਾ ਕਵਰ ਕੀਤਾ ਸੀ ਕਿ ਪਟਿਆਲਾ ਸਰਹੰਦ ਰੋਡ ਤੇ ਜਿਹੜੇ ਹੈ ਕਿ ਵੀਹ ਹਜ਼ਾਰ ਦੇ ਕਰੀਬ ਦਰਖਤ ਕੱਟੇ ਜਾ ਰਹੇ ਨੇ। ਇਹ ਸਿਰਫ ਇੱਕ ਛੋਟੀ ਜੀ ਵੀਹ ਤੀਹ ਕਿਲੋਮੀਟਰ ਦੀ ਰੋਡ ਦੇ ਉੱਪਰ ਇੰਨੇ ਹਜ਼ਾਰ ਦਰਖਤ ਕੱਟਣ ਦਾ ਮਾਮਲਾ ਸੀ ਤੇ ਪੂਰੇ ਪੰਜਾਬ ਦੇ ਵਿੱਚ ਕੀ ਮਾਹੌਲ ਹੈ, ਇਹਦੇ ਉੱਪਰ ਕੀ ਅਸੀਂ ਵਿਚਾਰ ਕੀਤਾ ਕਦੀ? ਅਸੀਂ ਕਿੰਨਾ ਪੰਜਾਬ ਨੂੰ ਬਰਬਾਦ ਕਰ ਰਹੇ ਹਾਂ। ਫੈਕਟਰੀਆਂ ਦਾ ਪਾਣੀ ਜਿਹੜਾ ਗੰਦਾ ਪਾਣੀ ਉਹ ਜਾਂਦਾ ਕਿੱਥੇ? ਜਾਂ ਨਹਿਰਾਂ ਦੇ ਵਿੱਚ ਜਾਂ ਸਿੱਧਾ ਡਾਇਰੈਕਟ ਭੂਮੀ ਦੇ ਗਰਭ ਦੇ ਅੰਦਰ। ਜਿਹੜਾ ਜੁਰਮਾਨਾ ਲਾਇਆ ਗਿਆ ਇਹ ਸਾਡੇ ਸਮਸਤ ਪੰਜਾਬੀਆਂ ਦੇ ਉੱਪਰ ਹੈ। ਤੁਸੀਂ ਇਹੀ ਸੋਚੋ ਕਿ ਇਹ ਜਿਹੜਾ ਸਰਕਾਰ ਕਿੱਥੋਂ ਲਿਆਵੇਗੀ ਇੰਨਾ ਪੈਸਾ? ਨੈਚੁਰਲੀ ਜਿਹੀ ਗੱਲ, ਟੈਕਸ ਦੇ ਰੂਪ ਦੇ ਵਿੱਚ। ਗ੍ਰੀਨ ਸੈਸ ਸਰਕਾਰ ਨੇ ਟੈਕਸ ਲਾਇਆ, ਹਜੇ ਕੱਲ ਪਰਸੋਂ ਹੀ ਜਿੰਨੇ ਵੀ ਵਹੀਕਲ ਸੀ ਉਹਨਾਂ ਦੇ ਉੱਪਰ ਲਗਾ ਦਿੱਤਾ ਟੈਕਸ। ਵਹੀਕਲਾਂ ਦੇ ਰੇਟ ਵਧਣਗੇ, ਜਿਹੜੀ ਆਰਸੀ ਰਜਿਸਟ੍ਰੇਸ਼ਨ, ਮੰਨ ਲਓ ਇੱਕ ਉਦਾਹਰਨ ਲਈ ਸਿੰਪਲ ਜੀ ਕਿ ਇੱਕ ਲੱਖ ਦਾ ਸਾਰਾ ਖਰਚਾ ਆਉਂਦਾ ਸੀ, ਉਹ ਤਾਂ ਹੁਣ ਡੇਢ ਲੱਖ, ਜਿਹਦਾ ਡੇਢ ਲੱਖ ਹੁੰਦਾ ਦੋ ਲੱਖ। ਸਰਕਾਰ ਪੈਸਾ ਲੈ ਰਹੀ, ਲੇਕਿਨ ਉਹ ਪੈਸਾ ਜਾ ਕਿੱਥੇ ਰਿਹਾ ਹੈ? ਕੀ ਉਹ ਸਾਡੇ ਚੌਗਿਰਦੇ ਦੇ ਉੱਪਰ ਲੱਗ ਰਿਹਾ ਹੈ? ਸਾਡੇ ਦਰਿਆਵਾਂ ਦੇ ਉੱਪਰ ਲੱਗ ਰਿਹਾ ਹੈ? ਕੀ ਅਸੀਂ ਉਹਨਾਂ ਨੂੰ ਹਾਲਤ ਠੀਕ ਕਰ ਰਹੇ ਹਾਂ? ਬੀਤੇ ਸਾਲ ਜਿਹੜੇ ਹੜ੍ਹ ਆਏ ਸੀ ਉਹਦੀ ਅਸੀਂ ਕੀ ਕੀਤਾ? ਉਹ ਸਾਡਾ ਚੌਗਿਰਦਾ, ਸਾਡੇ ਦਰਖਤ, ਸਾਡੀ ਭੂਮੀ ਸਹੀ ਨਾ ਹੋਣ ਕਰਕੇ ਸਾਡੇ ਪੰਜਾਬ ਦੀ ਹਾਲਤ ਬਣੀ ਸੀ। ਪੰਜਾਬ ਸਰਕਾਰ ਨੇ ਇੱਕ ਬੋਰਡ ਬਣਾਇਆ, ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ। ਇਹ ਸਿਰਫ ਇੱਕ ਚਿੱਟਾ ਹਾਥੀ ਹੈ ਜਿਹੜਾ ਕਿੰਨਾ ਕੁ ਕੰਮ ਕਰ ਰਿਹਾ ਉਹ ਸਾਨੂੰ ਦਿਖ ਰਿਹਾ। ਸਰਕਾਰ ਨੂੰ ਚਾਹੀਦਾ ਕਿ ਇਹਨਾਂ ਤੋਂ ਜਵਾਬਦੇਹੀ ਮੰਗਣ।
ਕੋਈ ਤਾਂ ਜਵਾਬਦੇਹ ਹੋਵੇ ਕਿ ਉਹ ਅਧਿਕਾਰੀ ਜਵਾਬਦੇਹ ਨੇ, ਨੇਤਾ ਨੇ, ਸਾਡੇ ਮੁੱਖ ਮੰਤਰੀ ਸਾਹਿਬ ਨੇ, ਕੌਣ ਨੇ? ਪੰਜਾਬ ਦੀ ਜਨਤਾ ਨੂੰ ਜਵਾਬ ਤਾਂ ਚਾਹੀਦਾ ਨਾ। ਇਹ ਕਿਉਂ ਪੰਜਾਬ ਦੀ ਜਿਹੜੀ ਇਹ ਦਇਨੀय ਹਾਲਤ ਹੈ, ਕਿਉਂ ਹੋਈ ਹੈ? ਉੱਨੀ ਸੌ ਚਾਲੀ ਦੇ ਦਹਾਕੇ ਦੇ ਵਿੱਚ ਯੂਕੇ ਦੇ ਵਿੱਚ ਬਥੇਰੇ ਪ੍ਰਦੂਸ਼ਣ ਸੀ, ਬਥੇਰੇ ਲੋਕੀ ਉੱਥੇ ਮਰੇ, ਲੇਕਿਨ ਅੱਜ ਉੱਥੋਂ ਦਾ ਵਾਤਾਵਰਣ, ਉੱਥੋਂ ਦੀ ਭੂਮੀ, ਉੱਥੋਂ ਦਾ ਜਿਹੜਾ ਚੌਗਿਰਦਾ ਹੈ, ਉਹ ਕਿਵੇਂ ਸਾਨੂੰ ਸਭ ਨੂੰ ਦੇਖਦਾ ਹੈ। ਜੇ ਉਹ ਸਾਫ਼ ਕਰ ਸਕਦੇ ਨੇ, ਅਸੀਂ ਪੰਜਾਬ ਨੂੰ ਸਾਫ਼ ਕਿਉਂ ਨਹੀਂ ਕਰ ਸਕਦੇ? ਇਹ ਉਹੀ ਪੰਜਾਬ ਹੈ ਜਿਹਦੀ ਰਾਜਧਾਨੀ ਪੂਰੇ ਦੇਸ਼ ਦੇ ਵਿੱਚ ਸਭ ਤੋਂ ਸਫਾਈ ਦੇ ਕਾਰਨ ਜਾਣੀ ਜਾਂਦੀ ਸੀ, ਪਰ ਪੰਜਾਬ ਦਾ ਕੀ ਹਾਲ ਹੈ? ਇਹ ਸਰਕਾਰ ਨੂੰ ਇਸ ਤੇ ਮਿਲ ਕੇ ਕੰਮ ਕਰਨਾ ਪਵੇਗਾ, ਜਵਾਬਦੇਹੀ ਤਾਂ ਹੋਵੇ ਨਾ। ਤੁਸੀਂ ਟੈਕਸ ਦੇ ਉੱਪਰ ਟੈਕਸ ਲਾਈ ਜਾ ਰਹੇ ਹੋ, ਪੰਜਾਬ ਦੀ ਜਨਤਾ ਨੂੰ ਹੋਰ ਕਰਜ਼ੇ ਦੇ ਬੋਝ ਹੇਠਾਂ ਦੱਬੀ ਜਾ ਰਹੇ ਹੋ, ਲੇਕਿਨ ਜਿਹੜਾ ਪਹਿਲਾ ਪੈਸਾ ਤੁਹਾਡੇ ਕੋਲੇ ਆ ਰਿਹਾ ਹੈ ਉਹ ਕਿੱਥੇ ਜਾ ਰਿਹਾ ਹੈ? ਸ਼ਰਾਬ ਸਭ ਤੋਂ ਵੱਡਾ ਇੱਕ ਇਨਕਮ ਦਾ ਸੋਰਸ ਹੈ ਪੰਜਾਬ ਦੇ ਵਿੱਚ। ਤੁਸੀਂ ਸ਼ਰਾਬ ਦੇ ਉੱਪਰ ਵੀ ਕਾਊ ਸੈਸ, ਗਊ ਸੈਸ ਲਗਾਉਂਦੇ ਹੋ, ਬਿਜਲੀ ਦੇ ਬਿੱਲਾਂ ਦੇ ਵਿੱਚ ਵੀ ਕਾਊ ਸੈਸ ਜੁੜ ਕੇ ਆਉਂਦਾ ਹੁੰਦਾ ਸੀ। ਲੋਕਾਂ ਕੋਲ ਤੁਸੀਂ ਪੈਸਾ ਲੈ ਰਹੇ ਹੋ, ਪਰ ਉਹ ਪੈਸਾ ਜਾਂਦਾ ਕਿੱਥੇ ਆ? ਉਹ ਅਵਾਰਾ ਪਸ਼ੂ, ਸਾਡਾ ਗਊ ਵੰਸ਼, ਸਾਡਾ ਨੰਦੀ ਵੰਸ਼ ਜਿਹੜਾ ਸੜਕਾਂ ਤੇ ਰੁਲ ਰਿਹਾ ਹੈ, ਉਹ ਕੀ ਉਹ ਜਿਹੜੀ ਉਹਦੀ ਗੋਚਰ ਭੂਮੀ ਹੈ, ਜਿਹੜੀਆਂ ਗਊਸ਼ਾਲਾਵਾਂ ਨੇ, ਉਹਨਾਂ ਨੂੰ ਸੁਵਿਧਾਵਾਂ ਮਿਲ ਰਹੀਆਂ ਨੇ? ਇਸੇ ਤਰ੍ਹਾਂ ਹੀ ਵਾਤਾਵਰਨ ਨੂੰ ਲੈ ਕੇ ਤੁਸੀਂ ਜਿਹੜੇ ਰੇਟ ਵਧਾਏ ਹੈ, ਵਹੀਕਲ ਨੀਤੀ ਜਿਹੜੀ ਤੁਸੀਂ ਆਪਦੀ ਲੈ ਕੇ ਆਏ ਹੋ, ਉਹਨਾਂ ਦੇ ਬਦਲਾਵ ਕੀਤੇ ਅਲੱਗ-ਅਲੱਗ ਸਲੈਬਸ ਦੇ ਮੁਤਾਬਿਕ, ਇਹਦਾ ਜ਼ਿੰਮੇਦਾਰ ਕੌਣ ਹੈ? ਪੰਜਾਬ ਦੇ ਜਿਹੜੇ ਦਰਿਆ ਉਹ ਆਲਰੇਡੀ ਗੰਦੇ ਹੋ ਚੁੱਕੇ ਨੇ, ਪੰਜਾਬ ਦਾ ਪੀਣ ਵਾਲਾ ਪਾਣੀ ਦੂਸ਼ਿਤ ਹੋ ਚੁੱਕਾ ਹੈ। ਫਾਰਮੈਲਿਟੀ ਕੀਤੀ ਜਾਂਦੀ ਹੈ ਵਿਭਾਗਾਂ ਦੇ ਵੱਲੋਂ ਕਿ ਅਸੀਂ ਜੀ ਇੰਨੇ ਹਜ਼ਾਰ ਬੂਟੇ ਲਾਏ, ਬੂਟੇ ਲਗਾ ਦਿੱਤੇ, ਲੇਕਿਨ ਬੂਟੇ ਨੂੰ ਪਾਲਿਆ ਕਿਹਨੇ? ਉਹ 'ਚ ਕਿੰਨੇ ਬੂਟੇ ਵੱਡੇ ਹੋਏ, ਕਿੰਨੇ ਪ੍ਰਤੀਸ਼ਤ ਸਾਡਾ ਪੰਜਾਬ ਦਾ ਜੰਗਲ ਵਧਿਆ, ਉਹ ਉਹਦਾ ਜਵਾਬਦੇਹ ਕੌਣ ਹੈ? ਕੀ ਵੱਡੇ ਵੱਡੇ ਅਧਿਕਾਰੀ, ਨੇਤਾਗਣ, ਸਾਡੇ ਮੁੱਖ ਮੰਤਰੀ ਸਾਹਿਬ ਸਿਰਫ ਪੈਸਾ ਖਾਣ ਜੋਗੇ ਨੇ, ਗੱਲਾਂ ਕਰਨ ਜੋਗੇ ਨੇ, ਜਾਂ ਇਸ ਚੀਜ਼ ਤੇ ਕੰਮ ਵੀ ਕਰੇਗਾ ਕੋਈ? ਤਿੰਨ ਹਜ਼ਾਰ ਬਾਹਠ ਕਰੋੜ, ਇਹ ਰਕਮ ਛੋਟੀ ਨਹੀਂ ਆ, ਇਹ ਸਾਡੇ ਸਾਰੇ ਪੰਜਾਬੀਆਂ ਤੇ ਵਾਧੂ ਬੋਝ ਹੈ।
ਆਮ ਜਨਤਾ ਪੰਜਾਬ ਦੀ, ਆਮ ਲੋਕ ਕਿਵੇਂ ਦਿਨ ਦੇ ਵਿੱਚ ਦਿਹਾੜੀਆਂ ਕਰ ਕਰਕੇ, ਨੌ ਤੋਂ ਪੰਜ ਨੌਕਰੀਆਂ ਕਰਕੇ, ਫਿਰ ਪੰਜ ਤੋਂ ਬਾਅਦ ਵੀ ਕੋਈ ਛੋਟੇ-ਮੋਟੇ ਕੰਮ ਕਰਕੇ ਇਹ ਪੈਸਾ ਕਮਾਉਂਦੀ ਹੈ। ਉਹ ਪੈਸਾ ਸਰਕਾਰ ਦੀ ਜੇਬ 'ਚ ਜਾਂਦਾ ਹੈ, ਲੇਕਿਨ ਉੱਥੋਂ ਬਾਹਰ ਨਹੀਂ ਆਉਂਦਾ। ਭੂਮੀ ਦੇ ਉੱਪਰ ਕੋਈ ਬਦਲਾਅ ਦਿਖਾਈ ਨਹੀਂ ਦੇ ਰਿਹਾ। ਪਵਨ ਗੁਰੂ ਪਾਣੀ ਪਿਤਾ ਦਾ ਨਾਰਾ ਦੇਣ ਵਾਲੇ ਅਸੀਂ ਪੰਜਾਬੀ, ਉਸ ਗੁਰੂਆਂ ਦੇ ਨਾਰੇ ਤੇ ਚੱਲਣ ਵਾਲੇ ਲੋਕ ਅੱਜ ਇੰਨੇ ਦੂਸ਼ਿਤ ਹੋ ਗਏ ਆ। ਪੰਜਾਬ ਦੇ ਜਿਹੜਾ ਲੁਧਿਆਣਾ ਸ਼ਹਿਰ ਹੈ, ਉਹ ਹਿੰਦੁਸਤਾਨ ਦੇ ਟੌਪ ਦਸ ਦੂਸ਼ਿਤ ਸ਼ਹਿਰਾਂ ਦੇ ਵਿੱਚ ਆ ਗਿਆ। ਲੋਕੀ ਪਹਿਲਾਂ ਪੰਜਾਬ ਵੱਲ ਭੱਜਦੇ ਸੀ ਕਿ ਨਹੀਂ, ਦੂਸਰੇ ਸਟੇਟਾਂ 'ਚ ਪੋਲਿਊਸ਼ਨ ਜ਼ਿਆਦਾ ਹੈ, ਉੱਥੇ ਬਿਮਾਰੀਆਂ ਜ਼ਿਆਦਾ ਨੇ, ਲੇਕਿਨ ਅੱਜ ਪੰਜਾਬ ਦੇ ਵਿੱਚ ਵੀ ਉਹੀ ਹਾਲਤ ਪੈਦਾ ਹੋ ਗਈ ਆ। ਪਰਾਲੀ ਦਾ ਹੱਲ ਅਸੀਂ ਹਜੇ ਤੱਕ ਕੱਢ ਨਹੀਂ ਸਕੇ। ਕਿੰਨੀਆਂ ਦੁਰਘਟਨਾਵਾਂ ਹੁੰਦੀਆਂ ਨੇ, ਕਿੰਨੇ ਐਕਸੀਡੈਂਟ ਹੁੰਦੇ ਨੇ, ਅਸੀਂ ਇਹਦਾ ਹੱਲ ਨਹੀਂ ਕੱਢ ਸਕੇ। ਬਾਕੀ ਤੇ ਅਸੀਂ ਕਦੋਂ ਜਾਵਾਂਗੇ? ਜਿਹੜਾ ਸੋਲਿਡ ਵੇਸਟ ਮੈਨੇਜਮੈਂਟ ਬੋਰਡ ਆ ਸਾਡਾ, ਉਹ ਕੀ ਕੰਮ ਕਰ ਰਿਹਾ ਸੀ? ਅਸੀਂ ਉਹਦਾ ਕੀ ਕੀਤਾ? ਹੁਣ ਤਾਂ ਪੰਜਾਬ ਦੇ ਵਿੱਚ ਵੀ ਥਾਂ ਥਾਂ ਹਰ ਸ਼ਹਿਰਾਂ ਦੇ ਵਿੱਚ ਦਿੱਲੀ ਵਾਂਗੂ ਕੂੜੇ ਦੇ ਪਹਾੜ ਲੱਗਣੇ ਸ਼ੁਰੂ ਹੋ ਗਏ ਨੇ, ਜਿਹੜੇ ਹਜੇ ਉੱਭਰ ਰਹੇ ਨੇ, ਔਰ ਆਉਣ ਵਾਲੇ ਤੇਜ਼ੀ ਦੇ ਵਿੱਚ ਤੇ ਚਾਰ ਪੰਜ ਸਾਲਾਂ ਦੇ ਵਿੱਚ ਉਹ ਬੜੇ ਵੱਡੇ ਵੱਡੇ ਰੂਪ ਧਾਰਨ ਕਰ ਜਾਣਗੇ। ਪੰਜਾਬ ਦਾ ਇਹ ਰੂਪ ਸੀ। ਪਵਨ ਗੁਰੂ ਪਾਣੀ ਪਿਤਾ, ਇਹ ਤਾਂ ਸਾਡਾ ਰੂਪ ਨਹੀਂ ਸੀ। ਰੰਗਲਾ ਪੰਜਾਬ ਦੀ ਜਗ੍ਹਾ ਅਸੀਂ ਗੰਦਲਾ ਪੰਜਾਬ ਬਣਾ ਦਿੱਤਾ। ਅਸੀਂ ਰੌਲਾ ਪਾਉਂਦੇ ਪੰਜਾਬ ਦੀ ਜਵਾਨੀ, ਪੰਜਾਬ ਦੀ ਨਵੀਂ ਪੀੜ੍ਹੀ ਬਾਹਰ ਜਾ ਰਹੀ, ਕਿਉਂ ਜਾ ਰਹੀ ਹੈ? ਨੌਕਰੀਆਂ ਸਾਡੇ ਪੰਜਾਬ ਦੇ ਵਿੱਚ ਅਸੀਂ ਪੈਦਾ ਨਹੀਂ ਕਰ ਰਹੇ, ਕਾਨੂੰਨ ਵਿਵਸਥਾ ਸਾਡੀ ਖਤਮ ਹੋ ਰਹੀ ਹੈ। ਸਭ ਤੋਂ ਵੱਡੀ ਗੱਲ, ਇਹਨਾਂ ਬਿਨਾਂ ਵੀ ਸਾਡਾ ਜਿਹੜਾ ਸਾਡਾ enviourment ਹੈ, ਸਾਡਾ ਚੁਗਿਰਦਾ ਆ, ਅਸੀਂ ਉਹੀ ਗੰਦਾ ਕਰ ਦਿੱਤਾ। ਦੱਸ, ਇਸ ਗੱਲ ਦਾ ਜਵਾਬ ਕੌਣ ਦੇਣਗੇ? ਇੱਕ ਹਜ਼ਾਰ ਬਾਹਠ ਕਰੋੜ ਦੋ ਹਜ਼ਾਰ ਪਿਛਲੇ, ਯਾਨੀ ਕਿ ਟੋਟਲ ਤਿੰਨ ਹਜ਼ਾਰ ਬਾਹਠ ਕਰੋੜ ਦਾ ਜਿਹੜਾ ਕਰਜ਼ਾ ਆਇਆ, ਉਹ ਪੰਜਾਬ ਹੈ ਬੇੜਾ ਗਰਕ ਕਰ ਦਿੱਤਾ। ਸੋ ਉਮੀਦ ਹੈ ਕਿ ਜਵਾਬਦੇਹੀਆਂ ਤੈਅ ਹੋਣ। ਜਵਾਬਦੇਹੀ ਤੈਅ ਦੇ ਨਾਲ ਜਿਹੜਾ ਪੈਸਾ ਸਰਕਾਰ ਕੋਲੇ ਆਉਂਦਾ, ਉਹ ਤਾਂ ਗਰਾਊਂਡ ਲੈਵਲ ਤੇ ਕੰਮ ਹੋਵੇ। ਤੁਸੀਂ ਜੇ ਕਿਸੇ ਦੇ ਨਹੀਂ ਮੰਨ ਸਕਦੇ ਤਾਂ ਮਾਨਯੋਗ sichewal ਜੀ ਤੁਹਾਡੀ ਪਾਰਟੀ ਦੇ ਰਾਜ ਸਭਾ ਮੈਂਬਰ ਨੇ, ਉਹਨਾਂ ਦੀ ਗੱਲਾਂ ਮੰਨੋ। ਇੱਕ ਅੱਛਾ vatavaran ਦੇ ਵਿੱਚ ਉਹਨਾਂ ਨੇ ਕੰਮ ਕੀਤਾ ਹੈ, ਜਾਂ ਹੋਰ ਵੀ ਬਹੁਤ ਸਾਰੀ ਜਥੇਬੰਦੀਆਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਕੰਮ ਕਰ ਰਹੀਆਂ ਨੇ, ਈਕੋ ਸਿੱਖ ਵਰਗੀਆਂ ਸੰਸਥਾਵਾਂ ਨੇ, ਹੋਰ ਬਹੁਤ ਸਾਰੀ ਸੰਸਥਾਵਾਂ ਜਿਹੜੀ ਆਰਗੈਨਿਕ ਫਾਰਮਿੰਗ ਨੂੰ ਲੈ ਕੇ ਉਮੇਂਦਰ ਦੱਤ ਜੀ ਵਰਗੇ ਜਿਹੜੇ ਨੇ ਵਿਅਕਤੀ ਨੇ, ਸ਼ਖਸੀਅਤਾਂ ਨੇ, ਉਹ ਪੰਜਾਬ ਦੇ ਵਿੱਚ ਕੰਮ ਕਰ ਰਹੇ। ਤੁਸੀਂ ਉਹਨਾਂ ਨੂੰ ਲੈ ਕੇ ਕੰਮ ਕਿਉਂ ਨਹੀਂ ਕਰਦੇ? ਕਿ ਤੁਸੀਂ ਹੁਣ ਪੰਜਾਬ ਦਾ ਬੇੜਾ ਗਰਕ ਕਰਨ ਤੇ ਤੁਲੇ ਹੋਏ?
ਜਵਾਬਦੇਹੀ ਹੋਵੇ ਹਰ ਨੇਤਾ ਦੀ, ਹਰ ਵਿਭਾਗ ਦੀ। ਜੇ ਇਹ ਵਿਭਾਗ ਪੋਲਿਊਸ਼ਨ ਕੰਟਰੋਲ ਬੋਰਡ ਜਾਂ ਸੋਲਿਡ ਵੇਸਟ ਮੈਨੇਜਮੈਂਟ ਕੁਝ ਕੰਮ ਨਹੀਂ ਕਰਦਾ ਤਾਂ ਉਹਨੂੰ ਭੰਗ ਕਰਕੇ ਸਿੱਧਾ ਸਰਕਾਰ ਆਪਦੇ ਹੱਥਾਂ ਚ ਲਵੇ ਜਾਂ ਉਹਨਾਂ ਵਿਅਕਤੀਆਂ ਨੂੰ ਦਵੇ ਜਿਹੜੇ ਵਿਅਕਤੀ ਆਲਰੇਡੀ ਕੰਮ ਕਰ ਰਹੇ ਨੇ। ਨਹੀਂ ਤਾਂ ਪੰਜਾਬ ਦੇ ਵਿੱਚ ਕਿਸੇ ਨੇ ਮੂੰਹ ਨਹੀਂ ਕਰਨਾ। ਖੇਤੀਬਾੜੀ ਸਾਡੀ ਨਸ਼ਟ ਹੋ ਚੁੱਕੀ ਹੈ, ਦਰਖਤ ਸਾਨੂੰ ਪੰਜਾਬ ਦੇ ਵਿੱਚ ਦੇਖਣ ਨੂੰ ਨਹੀਂ ਮਿਲਦੇ। ਨਿੰਮ, ਟਾਹਲੀਆਂ, ਸ਼ਰੀਂਹ, ਕਚਨਾਰ, ਇਹ ਸਭ ਦਰਖਤ ਸਾਡੇ ਇੱਥੋਂ ਅਲੋਪ ਹੋ ਚੁੱਕੇ ਨੇ। ਜਿਹੜੇ ਸਾਡੇ ਵਿਰਾਸਤ ਜਿਹੜੇ ਜਿਹੜੇ ਦੇਸੀ ਨਿੰਮਾਂ ਸੀ, ਜਿਹੜੇ ਦੇਸੀ ਟਾਹਲੀਆਂ ਸੀ, ਉਹ ਨਹੀਂ ਦਿਖ ਰਹੇ, ਉਹ ਕਿੱਧਰ ਗਈਆਂ? ਸੋ ਸਰਕਾਰ ਨੂੰ ਇਸ ਜਿਹੜੀ ਚਪੇੜ ਮਾਰੀ ਹੈ ngt ਨੇ, ਇਸ ਨੂੰ ਸੀਰੀਅਸਲੀ ਤਰੀਕੇ ਨਾਲ ਲਵੇ, ਚਾਹੇ ਉਹ ਕਿਸਾਨ ਨੇ, ਚਾਹੇ ਉਹ ਆਮ ਲੋਕ ਨੇ, ਚਾਹੇ ਉਹ ਉਦਯੋਗਪਤੀ ਨੇ, ਜਿਹੜਾ ਵੀ ਵਾਤਾਵਰਨ ਦੇ ਨਾਲ ਖਿਲਵਾੜ ਕਰਦਾ ਹੈ, ਸਭ ਨੂੰ ਇੱਕੋ ਕੰਡੇ ਦੇ ਵਿੱਚ ਤੋਲਿਆ ਜਾਣਾ ਚਾਹੀਦਾ ਹੈ। ਸਭ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ ਔਰ ਇਸ ਦੇ ਨਾਲ ਸਭ ਤੋਂ ਵੱਡੀ ਕਾਰਵਾਈ ਉਹਨਾਂ ਬੋਰਡ ਸੰਸਥਾਵਾਂ ਦੇ ਉੱਪਰ ਵੀ ਕਰਨੀ ਚਾਹੀਦੀ ਜਿਹੜੀਆਂ ਪੰਜਾਬ ਸਰਕਾਰ ਦੁਆਰਾ ਬਣਾਈਆਂ ਗਈਆਂ ਨੇ। ਜੇ ਨਹੀਂ ਬਣਾਈਆਂ ਗਈਆਂ ਤਾਂ ਉਹਨੂੰ ਭੰਗ ਕਰਕੇ ਪੰਜਾਬ ਦਾ ਪੈਸਾ ਬਰਬਾਦ ਨਾ ਕਰੋ। ਉਹ ਸਿਰਫ ਕਾਰਾਂ ਦੇ ਵਿੱਚ ਝੂਟੇ ਲੈਣ ਦੇ ਲਈ ਜਾਂ ਮੋਟੀਆਂ ਤਨਖਾਹਾਂ ਲੈਣ ਦੇ ਲਈ ਨਹੀਂ ਹੈ। ਇਹ ਤਿੰਨ ਹਜ਼ਾਰ ਬਾਹਠ ਕਰੋੜ ਦਾ ਕਰਜ਼ਾ ਸਰਕਾਰ ਦੇ ਸਿਰ ਨਹੀਂ, ਇਹ ਸਾਡੇ ਪੰਜਾਬੀਆਂ ਦੇ ਸਿਰ ਦੇ ਉੱਪਰ ਚੜਿਆ। ਉਮੀਦ ਕਰਦੇ ਹਾਂ ਕਿ ਸਰਕਾਰ ਇਸ ਦਾ ਜਲਦੀ ਹੱਲ ਲੱਭੇਗੀ, ਜਿਹੜਾ ਗੰਦਲਾ ਪੰਜਾਬ ਬਣਾ ਦਿੱਤਾ ਸੀ ਉਸ ਨੂੰ ਰੰਗਲੇ ਪੰਜਾਬ ਦੇ ਵੱਲ ਮੁੜ ਮੋੜੇਗੀ। ਫਿਰ ਮਿਲਾਂਗੇ ਕਿਸੇ ਨਵੇਂ ਮੁੱਦੇ ਦੇ ਨਾਲ। ਨਮਸਕਾਰ, ਸਤਿ ਸ਼੍ਰੀ ਅਕਾਲ।